ਅੱਜ ਸਵੇਰੇ ਨਿਊ ਅਬਰੋਲ ਨਗਰ ਕਨਾਲ ਬ੍ਰਿਜ ਪਠਾਨਕੋਟ ਦੇ ਲਾਗੇ ਇੱਕ ਕ੍ਰੈਕਰ ਸਾਊਂਡ ਸੁਣਾਈ ਅ, ਦਿੱਤੀ ਗਈ ਸੀਗੀ, ਜਿਹਦੇ ਕਰਕੇ ਆਸ-ਪਾਸ ਦੇ ਜਿਹੜੇ ਬੰਦੇ ਸੀਗੇ, they became little alarmed, and to prevent spread of any misinformation, ਇਹਦੇ ਵਿੱਚ ਫੈਕਟਸ ਕੁਝ ਇਸ ਤਰ੍ਹਾਂ ਹੈਗੇ ਨੇ ਕਿ immediately the police team was rushed to the spot and it was discovered ਕਿ ਉੱਥੇ ਜਿਹੜਾ ਬ੍ਰਿਜ ਦੇ ਲਾਗੇ ਇੱਕ ਗਾਰਬੇਜ ਡੰਪ ਸੀਗਾ, ਉਹਦੇ ਵਿੱਚ ਕਿਸੇ ਨੇ ਅੱਗ ਲਾਈ ਸੀਗੀ। ਐਂਡ ਜਦੋਂ ਅੱਗ ਬਲ ਰਹੀ ਸੀਗੀ, ਅ, ਉਹਦੇ ਵਿੱਚ ਇੱਕ ਕੰਚ ਦੀ ਬੋਟਲ ਸੀਗੀ ਵਿਚ ਇਵੈਂਚੁਅਲੀ ਬਲਾਸਟਡ, ਐਂਡ ਉਹਦੇ ਕਰਕੇ ਜਿਹੜਾ ਸਾਊਂਡ ਉਹ ਆਲੇ ਦੁਆਲੇ ਅ, ਆ ਗਿਆ। ਇਹਦੇ 'ਚ ਕੋਈ ਨੁਕਸਾਨ ਨਹੀਂ ਹੈ ਕਿਸੇ ਤਰ੍ਹਾਂ ਦਾ ਵੀ, and it is just because of the garbage fire ਇਹ ਉੱਥੇ ਜਿਹੜਾ ਸਾਊਂਡ ਆਈ ਸੀਗੀ। But still, as a matter of precaution and uh, S O P, uh, we have requisitioned uh, anti-sabotage team from the army. And as of now, uh, ਇਹਨੂੰ sensationalize ਕਰਨ ਦਾ ਜਾਂ ਫਿਰ rumor mongering, we don't have to indulge in all those things. Thank you. ਜੈ ਹਿੰਦ।